ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ jassa gopalpuria। ਆ ਖੜੇ ਜੀ ਬਹੁਤ ਸੁੱਖਾ ਰਾਏਪੁਰ, ਸਵਰਨਾ ਰਾਏਪੁਰ, ਹੈਪੀ ਕਸੂੰਬੜੀ ਦੇ ਰੱਖੇ ਵੇ ਬਾਈ ਉਹਨਾਂ ਨੇ ਬੌਲਦ। ਆਹ ਬੌਲਦ ਤਾਂ ਬਾਹਲਾ ਭੱਜਿਆ, ਜਿੱਤਿਆ ਵੀ। 7 ਲੱਖ ਦਾ ਮੁੱਲ ਪਿਆ ਇਹਦਾ, ਹਰਿਆਣੇ ਵਾਲਾ। ਇਹ ਥੋੜਾ ਜਿਹਾ ਲੰਗ ਕੱਢਿਆ ਇਹਦਾ, ਇਹਦੇ ਲਾਈਏ ਘੋੜੇ ਵਾਲੀ ਖੁਰੀ। ਇਹ ਐਨ ਹੁਣ ਸੈੱਟ ਆ, ਓਕੇ ਰਿਪੋਰਟ ਇਹਦੀ। ਓਏ ਇਧਰ ਨੂੰ ਦੇਖ। ਆ ਵੀ ਸੁੱਖਾ ਸ਼ੌਂਕੀ ਪੂਰਾ ਯਾਰ, ਪੂਰੇ ਪੁੱਤ ਨੇ ਘੋੜੀਆਂ ਵੀ ਰੱਖੀਆਂ ਹੋਈਆਂ। ਆ ਇਹ ਲੈ, ਇੱਕ ਆ ਲੱਗੀ ਵੀ ਹੈ, ਉਹ ਖੜੇ ਆ ਦੋ, ਇੱਕ ਉਹ ਪਰੇ ਖੜਾ ਘੋੜਾ, ਮੁਰਗੇ ਵੀ ਰੱਖੇ ਹੋਏ ਸੁੱਖੇ ਨੇ। ਸ਼ੌਂਕੀ ਆ ਘੋੜੇ ਦਾ ਪੁੱਤ ਪੂਰਾ।